ਪ੍ਰਭੂ ਦੇ ਗੁਣ ਇੰਨੇ ਨੇ, ਇੰਨੇ ਨੇ ਕਿ ਕਦੇ ਮੁੱਕਦੇ ਹੀ ਨਹੀਂ, ਤੋਟ ਨਾ ਆਵਈ। ਤੇ ਉਹਨਾਂ ਦੀ ਕੀਮਤ, ਉਹਨਾਂ ਦਾ ਮੁੱਲ ਕੋਈ ਪਾ ਹੀ ਨਹੀਂ ਸਕਦਾ।
ਤਾਂ ਫਿਰ ਇੰਨਾ ਬੇਅੰਤ ਗੁਣਾਂ ਨਾਲ ਜੁੜਿਆ ਕਿਵੇਂ ਜਾਵੇ?
ਉਹਦਾ ਰਾਹ ਵੀ ਗੁਰੂ ਸਾਹਿਬ ਨੇ ਦੱਸਿਆ ਹੈ। ਨਾਨਕ ਗੁਰਮੁਖ ਹਰ ਗੁਣ ਰਵੈ, ਗੁਣ ਮਹਿ ਰਹੈ ਸਮਾਏ। ਦੋ।
ਗੁਰਮੁਖ ਹੋ ਕੇ।
ਹਾਂਜੀ, ਗੁਰੂ ਦੇ ਦੱਸੇ ਰਾਹ ਤੇ ਚੱਲ ਕੇ, ਗੁਰੂ ਦੇ ਸਨਮੁਖ ਹੋ ਕੇ ਜਦੋਂ ਅਸੀਂ ਪ੍ਰਭੂ ਦੇ ਗੁਣਾਂ ਦਾ ਸਿਮਰਨ ਕਰਦੇ ਹਾਂ, ਉਹਨਾਂ ਨੂੰ ਗਾਉਂਦੇ ਹਾਂ, ਹਾਂਜੀ, ਤਾਂ ਹੌਲੀ-ਹੌਲੀ ਅਸੀਂ ਆਪ ਉਹਨਾਂ ਗੁਣਾਂ ਵਿੱਚ ਸਮਾ ਜਾਂਦੇ ਹਾਂ, ਉਹਨਾਂ ਦਾ ਹੀ ਰੂਪ ਹੋ ਜਾਂਦੇ ਹਾਂ।
ਹਰ ਗੁਣ ਰਵੈ।
ਗੁਣ ਮਹਿ ਰਹੈ ਸਮਾਏ।
ਵਾਹ, ਬਹੁਤ ਖੂਬ। ਅੱਛਾ, ਇਹਨਾਂ ਸ਼ਲੋਕਾਂ ਤੋਂ ਬਾਅਦ ਫਿਰ ਪੌੜੀ ਆਉਂਦੀ ਹੈ। ਪੌੜੀ, ਹਰ ਚੋਲੀ ਦੇਹ ਸਵਾਰੀ, ਕੱਢ ਪੈਧੀ ਭਗਤ ਕਰ। ਇੱਥੇ ਸਰੀਰ ਨੂੰ ਚੋਲੀ ਕਿਹਾ ਗਿਆ ਹੈ।
ਜੀ, ਪੌੜੀ ਵਿੱਚ ਗੁਰੂ ਸਾਹਿਬ ਨੇ ਇਸ ਮਨੁੱਖਾ ਸਰੀਰ ਨੂੰ, ਸਾਡੀ ਦੇਹ ਨੂੰ ਇੱਕ ਬੜੀ ਸੋਹਣੀ ਚੋਲੀ ਕਿਹਾ ਹੈ, ਜਿਹੜੀ ਪ੍ਰਭੂ ਨੇ ਆਪ ਬਣਾਈ ਹੈ।
ਹਾਂਜੀ।